ਉਹ ਪਾਰਟਿਕੂਲਰ ਦੋ ਜਾਂ ਤਿੰਨ ਸੀਨ ਨੇ ਇਹੋ ਜਿਹੇ ਜਿਹੜੇ ਮੈਂ ਆਪਣੇ ਘਰ ਆਪਣੇ ਸਟੂਡੀਓ 'ਚ ਹੀ ਡੱਬ ਕੀਤੇ ਆ ਸੀਨ। ਮੈਂ ਕਿਹਾ ਯਾਰ ਮੈਂ ਕਿਸੇ ਦੇ ਸਾਹਮਣੇ ਨਹੀਂ ਡੱਬ ਕਰ ਸਕਦਾ। ਮੈਂ ਕਿਹਾ ਯਾਰ ਇਹ ਮੈਨੂੰ ਸੀਨ ਤੁਸੀਂ ਭੇਜ ਦਿਓ, ਇਹ ਮੈਂ ਆਪਣੇ ਸਟੂਡੀਓ 'ਚ ਇਕੱਲਾ ਹੀ ਡੱਬ ਕਰਕੇ ਭੇਜ ਦੂੰਗਾ, ਜੇ ਤੁਹਾਨੂੰ ਠੀਕ ਲੱਗੇ, ਅਦਰਵਾਈਜ਼ ਜਿੰਨੀ ਵਾਰੀ ਮਰਜ਼ੀ ਕਰਵਾਈ ਜਾਓ, ਪਰ ਮੈਂ ਪਰ ਮੈਂ ਇੰਨਾ ਟੇਢਾ ਕੰਮ ਕਿਸੇ ਦੇ ਸਾਹਮਣੇ ਕਰਨਾ ਮੇਰੇ ਲਈ ਔਖਾ।
ਸੱਚ ਦੱਸਾਂ? ਨਹੀਂ, ਜਿੰਨਾ ਕੁ ਪਹਿਲਾਂ ਸੀ ਉਨਾ ਹੀ ਘੱਟ। But obviously Sartaj ji, you know, ਤੇ um, uh, ਦੀ ਸ਼ਾਇਰੀ ਮੈਂ ਸੁਣਦੀ ਰਹਿ ਪਹਿਲਾਂ ਹੀ ਸੁਣਦੀ, ਗਾਣੇ and all that. Gulzar Sahib, stop it. ਸੁਣ।
ਉਹ ਪਾਰਟਿਕੂਲਰ ਦੋ ਜਾਂ ਤਿੰਨ ਸੀਨ ਨੇ ਇਹੋ ਜਿਹੇ ਜਿਹੜੇ ਮੈਂ ਆਪਣੇ ਘਰ ਆਪਣੇ ਸਟੂਡੀਓ 'ਚ ਹੀ ਡੱਬ ਕੀਤੇ ਆ ਸੀਨ। ਮੈਂ ਕਿਹਾ ਯਾਰ ਮੈਂ ਕਿਸੇ ਦੇ ਸਾਹਮਣੇ ਨਹੀਂ ਡੱਬ ਕਰ ਸਕਦਾ।
ਬਟਨ ਸਾਰੇ ਦੇਖਣਗੇ ਫਿਲਮ ਦੇ ਵਿੱਚ।
ਹਾਂ, ਬਾਕੀ ਸਾਰੀ ਫਿਲਮ ਦੀ Dubbing ਉੱਥੇ ਸਟੂਡੀਓ ਹੋਈ ਆ, ਪਰ ਮੈਂ ਉਹਨਾਂ ਨੂੰ ਕਿਹਾ ਸੀ, ਉਹਦੇ ਨੂੰ ਵੀ, ਜਗਦੀਪ ਨੂੰ ਵੀ, ਮੈਂ ਕਿਹਾ ਯਾਰ ਇਹ ਮੈਨੂੰ ਸੀਨ ਤੁਸੀਂ ਭੇਜ ਦਿਓ, ਇਹ ਮੈਂ ਆਪਣੇ ਸਟੂਡੀਓ 'ਚ ਇਕੱਲਾ ਹੀ ਡੱਬ ਕਰਕੇ ਭੇਜ ਦੂੰਗਾ, ਜੇ ਤੁਹਾਨੂੰ ਠੀਕ ਲੱਗੇ, ਅਦਰਵਾਈਜ਼ ਜਿੰਨੀ ਵਾਰੀ ਮਰਜ਼ੀ ਕਰਵਾਈ ਜਾਓ, ਪਰ ਮੈਂ ਪਰ ਮੈਂ ਇੰਨਾ ਟੇਢਾ ਕੰਮ ਕਿਸੇ ਦੇ ਸਾਹਮਣੇ ਕਰਨਾ ਮੇਰੇ ਲਈ ਔਖਾ। I am still very shy for that.
Hello Neeru ma'am, Neeru ma'am ਇੱਧਰ ਮੈਮ। ਮੈਨੂੰ ਲੱਗਦਾ ਜਿੱਥੇ ਤੱਕ ਮੈਨੂੰ ਪਤਾ ਨਾ, ਇਸ ਤੋਂ ਪਹਿਲਾਂ ਤੁਹਾਨੂੰ ਪੋਲਟਰੀ ਬਾਰੇ ਤੁਹਾਨੂੰ ਬਹੁਤਾ ਨਹੀਂ ਸੀ, ਤੁਹਾਡਾ ਪਿਆਰ ਨਹੀਂ ਸੀ ਪੋਲਟਰੀ ਨਾਲ, ਹੈ ਨਾ, ਨਾ ਸ਼ਾਇਰੀ ਨਾਲ। ਚੇਂਜ ਹੋਇਆ ਇਹ ਤੋਂ ਬਾਅਦ ਇੰਨੇ ਸਾਰੀਆਂ ਸ਼ਾਇਰੀਆਂ ਸੁਣ ਕੇ, ਪੋਲਟਰੀ ਸੁਣ ਕੇ, ਪੋਲਟਰੀ ਨਾਲ ਮੁਹੱਬਤ ਹੋਈ ਤੁਹਾਡੀ?
ਸੱਚ ਦੱਸਾਂ? ਨਹੀਂ, ਜਿੰਨਾ ਕੁ ਪਹਿਲਾਂ ਸੀ ਉਨਾ ਹੀ ਘੱਟ। But obviously Sartaj ji, you know, ਤੇ um, uh, ਦੀ ਸ਼ਾਇਰੀ ਮੈਂ ਸੁਣਦੀ ਰਹਿ ਪਹਿਲਾਂ ਹੀ ਸੁਣਦੀ, ਗਾਣੇ and all that. Debi ji obviously, Gulzar Sahib, stop it. ਸੁਣ ਸੁਣਦੀ ਰਹਿੰਦੀ ਹਾਂ ਜਦੋਂ ਉਹ ਰੀਲਸ ਉੱਤੇ ਆ ਜਾਂਦੇ, ਵਧੀਆ ਲੱਗਦਾ। ਔਰ
ਸੋ ਭਾਜੀ ਨਾ, ਜਿੱਦਾਂ ਨਾ ਤੁਹਾਡੀ ਮੌਕੇ ਤੇ ਤੁਹਾਨੂੰ ਆਮਦ ਹੁੰਦੀ ਹੈ, ਹਨਾ, ਕਦੇ ਇਦਾਂ ਹੋਇਆ ਨੀਰੂ ਮੈਮ ਹੋਰਾਂ ਨੂੰ ਵੇਖ ਕੇ ਮੌਕੇ ਤੇ ਆਮਦ ਹੋਈ ਹੋਵੇ ਵੀ ਯਾਰ ਮੈਂ ਤੁਹਾਡੇ ਲਈ ਸਪੈਸ਼ਲੀ ਲਿਖਿਆ?
ਨਹੀਂ, ਇਹਨਾਂ ਨੂੰ ਦੇਖ ਕੇ ਤਾਂ ਕਿਸੇ ਨੂੰ ਵੀ ਆਮਦ ਹੋ, ਜਿਵੇਂ ਤੁਹਾਨੂੰ ਵੀ ਹੋਈ ਆ ਸਵੇਰੇ ਸਵੇਰੇ।
ਸਹੀ ਗੱਲ ਹੈ ਭਾਜੀ।
ਬਟ ਫਿਲਮ ਦੇ ਵਿੱਚ ਮੈਨੂੰ ਮੈਮ ਕਹਿੰਦੇ ਸੀ ਕਿ ਅੱਛਾ ਜਗਦੀਪ ਤੇ ਉਹਦੇ ਨੇ ਵੀ ਤੁਹਾਡੀ ਇੰਟਰਵਿਊ ਸੁਣੀ ਆ ਤੇ ਉਸ ਹਿਸਾਬ ਨਾਲ ਬੋਲਿਓ। ਅੱਜ ਤੇ ਜਗਦੀਪ ਨਾਲ ਹੀ ਬੈਠਾ, ਇਹਨਾਂ ਨੂੰ ਚਾਹੇ ਪੁੱਛ ਲਿਓ ਕਿ ਫਿਲਮ ਦੇ ਸੀਨ ਦੇ ਐਕਸ਼ਨ ਤੋਂ ਪਹਿਲਾਂ ਆ ਕੇ ਮੈਨੂੰ ਦੱਸਦੇ ਸੀ, ਭਾਈ ਇੱਥੇ ਚਾਰ ਕੁ ਲਾਈਨਾਂ ਚਾਹੀਦੀਆਂ ਮੈਡਮ ਦੇ ਲਈ। ਤੇ ਫਿਰ ਮੈਂ ਚਲੋ ਪੰਜ ਮਿੰਟ ਲੈਣੇ ਸਾਈਡ ਤੇ, ਹਾਲਾਂਕਿ ਮੇਰਾ ਵੀ ਸੀਨ ਹੁੰਦਾ ਸੀ, ਮੈਂ ਡਾਇਲੌਗ ਵੀ ਯਾਦ ਕਰਨਾ, ਸਾਰਾ ਕੁਝ ਕਰਨਾ, ਪਰ ਆਬਵੀਅਸਲੀ ਮਤਲਬ ਕਿ ਮੈਂ ਇੱਕ ਬਹੁਤ ਹੀ ਮੈਨੂੰ ਲੱਗਦਾ ਗੁੱਡ ਕੋ ਐਕਟਰ ਹਾਂ ਤੇ ਮੈਨੂੰ ਸਾਰਿਆਂ ਦੀ ਓਨੀ ਹੀ ਫਿਕਰ ਹੁੰਦੀ ਜਿੰਨੀ ਆਪਣੀ ਆ। ਸੋ ਮੈਂ ਸਾਈਡ ਤੇ ਜਾ ਕੇ ਕਹਿਣਾ ਮੈਨੂੰ ਦੋ ਮਿੰਟ ਦੇ ਦਿਓ, ਫਿਰ ਮੈਂ ਕਾਫੀ ਰਦੀਫ ਕੱਢਣਾ, ਕਿਉਂਕਿ ਉਦੋਂ ਆਮਦ ਨਹੀਂ ਹੋ ਸਕਦੀ, ਉਦੋਂ ਤੁਸੀਂ ਕਰਾਫਟਿੰਗ ਹੀ ਕਰਨੀ ਹੁੰਦੀ ਹੈ। ਇਹਨਾਂ ਦੇ ਕੁਝ ਲਫ਼ਜ਼ ਹੁੰਦੇ ਸੀ ਕਿ ਪਾਰਟਿਕੂਲਰਲੀ ਇਹ ਪਾਉਣੇ ਹੀ ਪਾਉਣੇ ਆ, ਇਹ ਇਮੋਸ਼ਨ ਆ, ਇਹ ਗੱਲ ਕਹਿਣੀ ਆ, ਕੋਈ ਆ ਰਿਹਾ, ਕੋਈ ਜਾ ਰਿਹਾ, ਕੋਈ ਗਾ ਰਿਹਾ, ਕੋਈ ਬਹਿ ਰਿਹਾ, ਇਸ ਤਰ੍ਹਾਂ ਦਾ। ਸੋ ਉਸ ਤਰ੍ਹਾਂ ਦੇ ਸੀਨ ਬਹੁਤ ਕ੍ਰੀਏਟ ਹੋਏ ਆ। ਸਮਹਾਉ ਕਿਤੇ ਨਾ ਕਿਤੇ ਚੰਗਾ ਵੀ ਸ਼ਾਇਦ ਲਿਖਿਆ ਗਿਆ ਹੋਊਗਾ।
ਮੈਂ ਉਮੀਦ ਕਰਦਾ। ਤੇ ਬਾਕੀ ਕਿਉਂਕਿ ਤੁਸੀਂ ਇੱਕ ਫਿਲਮ ਦੇ ਵਿੱਚ ਹੁੰਦੇ ਆ, ਇੱਕ ਜ਼ੋਨ 'ਚ ਹੁੰਦੇ ਆ, ਕਰੈਕਟਰਿਸਟਿਕਸ 'ਚ ਹੁੰਦੇ ਆ, ਤੇ ਤੁਹਾਨੂੰ ਉੱਦਾਂ ਹੀ ਰਹਿਣਾ ਪੈਂਦਾ। ਜਿਹੜਾ ਸੱਤਾ ਹੈ ਉਹ ਬਹੁਤ ਅੱਲ੍ਹੜ ਜਿਹਾ ਆ, ਉਹਨੂੰ ਵਿਚਾਰੇ ਨੂੰ ਕਿੱਥੇ ਸ਼ਾਇਰੀ ਆਉਂਦੀ ਸੀ। ਸੋ ਮੈਂ ਕਰੈਕਟਰ 'ਚ ਜ਼ਿਆਦਾ ਸੀਗਾ ਤੇ ਮੈਂ ਤੇ ਬਸ ਦੇਖਦਾ ਰਹਿੰਦਾ ਸੀ, ਇਹਨਾਂ ਨੂੰ ਸ਼ਾਇਰੀ ਕਰਨ ਦਾ ਮੌਕਾ ਨਹੀਂ ਮਿਲਿਆ।